ਲਓ ਜੀ, ਹੋ ਗਿਆ ਕਿਸਾਨਾਂ ਦਾ ਫੈਸਲਾ, ਹੁਣ ਤੁਰ ਪਏ ਨੇ ਕਿਸਾਨ ਬਾਰਡਰ ਦੇ ਵੱਲ ਨੂੰ। ਸਾਰੇ ਕਿਸਾਨ ਮੂਹਰੇ, ਆਗੂ ਸਾਹਿਬਾਨ ਜੋ ਵੀ ਆਗੂ ਨੇਗੇ ਮੂਹਰੇ ਸਾਹਿਬਾਨ ਆਗੂ ਹੋ ਗਏ ਤੇ ਪਿੱਛੇ ਪਿੱਛੇ ਜੋ ਵੀ ਇਧਰੋਂ ਗੈਸ ਥਰੂ ਗੈਸ ਦੇ ਵੀ ਗੋਲੇ ਪ੍ਰੋਪਰ ਦੇਖਣੇ ਸ਼ੁਰੂ ਹੋ ਗਏ। ਡਰੋਨ ਫੇਰ ਛੱਡਤਾ, ਦੇਖ ਸਕਦੇ ਹੋ ਕਿ ਡਰੋਨ ਫੇਰ ਆ ਰਿਹਾ ਵਾ ਇੱਧਰ ਨੂੰ। ਬਾਈ ਯਾਰ, ਪਤੰਗ ਦੇ ਨਾਲ ਮੋੜ ਵੀ ਰਹੇ ਨੇਗੇ, ਪਤੰਗ ਦੇ ਨਾਲ ਮੋੜ ਵੀ ਰਹੇ ਨੇਗੇ ਡਰੋਨ ਨੂੰ। ਦੇਖ ਸਕਦੇ ਹੋ ਕਿ ਤੁਸੀਂ ਵੀਡੀਓ ਦੇ ਵਿੱਚ ਪਤੰਗ ਦੇ ਨਾਲ ਮੋੜ ਵੀ ਰਹੇ ਨੇਗੇ ਡਰੋਨ ਨੂੰ। ਡਰੋਨ ਤਕਰੀਬਨ ਫੇਰ ਛੱਡਤਾ, ਪਤੰਗ ਨਾਲ ਮੋੜ ਵੀ ਰਹੇ ਨੇ ਡਰੋਨ ਨੂੰ। ਅੱਥਰੂ ਗੈਸ ਦੇ ਜੋੜੇ ਜੋ ਵੀ ਇਹ ਡਰੋਨ ਸਿੱਟ ਰਿਹਾ ਵਾਗਾ, ਮੋੜ ਵੀ ਰਹੇ ਨੇਗੇ ਪਤੰਗਾਂ ਦੇ ਨਾਲ।
ਆ ਬਾਟਿਆ ਗੱਲ ਮਾਰ ਵੀਰ। ਭਾਈ ਮਾਰਦਾ, ਮੈਨੂੰ ਤਾਂ ਕੰਮ ਹੋ ਜਾਣਾ। ਉਹ ਮਾਰੀ ਓ।
ਆਪਣੀ ਜਥੇਬੰਦੀ ਦੇ ਆਗੂ ਜਿੰਨੇ ਵੀ ਵਲੰਟੀਅਰ ਅਗਲੇ ਬੰਨੇ ਜਾਣ, ਗੁਰੂ ਫੈਸਲਾ ਲੈ ਕੇ ਜਥੇਬੰਦੀਆਂ ਦੇ ਵਲੰਟੀਅਰ ਅਗਲੇ ਬੰਨੇ ਜਾਣ, ਪੋਜੀਸ਼ਨ ਕੰਟਰੋਲ ਕਰਨ, ਆਗੂ ਟੀਮ ਅੱਗੇ ਜਾਊਗੀ। ਠੀਕ ਆ ਜੀ, ਸਾਰਿਆਂ ਨੂੰ ਬੇਨਤੀ ਆ।
ਅਸੀਂ ਜਾਵਾਂਗੇ ਤਾਂ ਜੇ ਆਪਣੇ ਆਗੂ ਅੱਗੇ ਜਾ ਕੇ ਪਿੱਛੇ ਕਰਨ ਪੋਜੀਸ਼ਨ, ਕਿਸੇ ਦਾ ਨੁਕਸਾਨ ਨਾ ਹੋਵੇ। ਮੀਟਿੰਗ ਬਾਰੇ ਕੋਈ ਉਹ ਸਪਸ਼ਟ ਦੀ ਮੀਟਿੰਗ ਆਉਂਦੇ ਕਰ ਲਓ, ਮੀਟਿੰਗ ਉਦਾਂ ਨਹੀਂ ਕਰਨੀ ਜਿੰਨਾ ਚਿਰ ਕੋਈ ਚੀਜ਼ ਸਪਸ਼ਟ ਨਹੀਂ ਹੁੰਦੀ। ਉਹ ਤੇ ਕਿ ਕੋਈ ਵੀ ਥੱਲੇ ਕਰਕੇ ਮੰਤਰੀਆਂ ਨਾਲ ਗੱਲ ਹੋਈ, ਠੀਕ ਹੈ ਵੀ ਕੁਝ ਦਓਗੇ ਤੇ ਮੀਟਿੰਗ ਕਰਨੀ।
ਉਹ ਬੰਬ ਕਿਵੇਂ ਛੱਡ ਅੱਥਰੂ ਗੈਸ ਦੇ ਗੋਲੇ।
ਇਹ ਵੀ ਆ, ਚੱਲ ਗਾਂਹ ਤੋਂ ਵੀ ਖਿਆਲ ਰੱਖਾਂਗੇ। ਹਾਂ, ਇਹ ਵੀ ਠੀਕ ਹੈ, ਇਹ ਵੀ ਠੀਕ ਹੈ, ਚੱਲ ਇਹ ਵੀ। ਹੁਣ ਮੇਰੀ ਬੇਨਤੀ ਆ ਆਗੂ ਸਾਹਿਬਾਨ ਗੁਰਲਾਲ ਮਾਨ ਨੂੰ ਜੁੜ ਕਰਨ, ਆਪਣੇ ਮੇਨ ਲੀਡਰ ਜਾਂ ਜਿੰਨੇ ਵੀ ਜਥੇਬੰਦੀਆਂ ਦੇ ਵਲੰਟੀਅਰ ਅੱਗੇ ਜਾਓ, ਪਿੱਛੇ ਕਰੋ, ਆਗੂ ਟੀਮ ਜਾਊਗੀ, ਜੋ ਵਾਅਦਾ ਕੀਤਾ ਪੂਰਾ ਕਰਾਂਗੇ।
ਆਹ ਦੇਖ ਵਿੱਚ ਰੇਡ ਕਰ ਬਿਲਕੁਲ ਵਿੱਚ ਫਿਰਦੇ ਨੇ।
ਸਪਸ਼ਟ ਆ। ਆਪਾਂ ਤਾਂ ਪੂਰਾ ਕਰਾਂਗੇ, ਆਪਣੇ ਆਗੂ ਜਾ ਕੇ ਸਪਸ਼ਟ ਕਰਨ, ਮੁੰਡੇ ਪਿੱਛੇ ਕਰਨ, ਪਿੱਛੇ ਆ ਜਾਓ, ਆਪਾਂ ਜਾਵਾਂਗੇ। ਜਾਂਦੇ ਕੈਮਰਾ ਖੋਲ ਲਾ।
ਇਹਦਾ ਗੋਲਾ ਕਿਹੜਾ ਛੱਟਿਆ ਜਾਂ ਮੁੰਡੇ ਤੇ ਲੱਗਿਆ ਅੱਛਾ ਮੁੰਡੇ ਦਾ ਕੋਲ ਆ ਕੇ ਡਿੱਗ ਪਿਆ ਜੀ, ਉਹਨੂੰ 15 ਗੋਲੀ ਮੁੰਡੇ ਨੂੰ। ਮੁੰਡੇ ਦੇ ਕੋਲ ਆ ਕੇ ਡਿੱਗਾ ਜੀ, ਅੱਥਰੂ ਗੈਸ ਦਾ ਗੋਲਾ।
ਬੜਾ ਧਿਆਨ ਨਾਲ ਦੇਖੋ ਪਿਆਰਿਓ, ਦੇਖੋ ਕੀ ਹਾਲਾਤ ਹੈ। ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਤੋੜ ਫੋੜ ਕਰਕੇ ਜਾਂ ਕੁਝ ਹੋ ਜਾਵੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਭਰਾਓ, ਇਹਨੇ ਪਤਾ ਕੀ ਜਾਣੇ, ਇਹਨਾਂ ਜ਼ਿਆਦਾ ਮਾਰਨੇ ਆ, ਇਹਨਾਂ ਜ਼ਿਆਦਾ ਮਾਰਨੇ ਆ, ਸਾਨੂੰ ਜਾਣ ਦਿਓ, ਸਾਡੀ ਇੱਕ ਵਾਰੀ ਲਾਸ਼ ਠੀਕ ਆ। ਮੇਰੀ ਫੇਰ ਬੇਨਤੀ ਆ ਕਿ ਤੁਸੀਂ ਸਾਰੇ ਕਬਰ ਤੋਂ ਕੰਮ ਨਹੀਂ ਲੈਣਾ ਆਪਾਂ। ਮੈਂ ਕਹਿੰਦਾ ਤੁਸੀਂ ਨਾ ਜਾਓ, ਸਾਨੂੰ ਕਿਹੜਾ ਕੰਮ ਆਪਣਾ ਕਰ ਲੈਣ ਦਿਓ। ਨਹੀਂ ਫਿਰ ਸਾਨੂੰ ਕਿਹੜਾ ਕੰਮ।
ਲਓ ਜੀ, ਹੋ ਗਿਆ ਕਿਸਾਨਾਂ ਦਾ ਫੈਸਲਾ, ਹੁਣ ਤੁਰ ਪਏ ਨੇ ਕਿਸਾਨ ਬਾਰਡਰ ਦੇ ਵੱਲ ਨੂੰ। ਸਾਰੇ ਕਿਸਾਨ ਮੂਹਰੇ, ਆਗੂ ਸਾਹਿਬਾਨ ਜੋ ਵੀ ਆਗੂ ਨੇਗੇ ਮੂਹਰੇ ਹੋ ਗਏ ਤੇ ਪਿੱਛੇ ਪਿੱਛੇ ਜੋ ਵੀ ਆਇਆ ਪਿਆ ਸੰਗਤ ਉਹ ਪ੍ਰੋਪਰ ਸਾਰੀ ਪਿੱਛੇ ਆ ਗਈ। ਤੁਸੀਂ ਦੇਖ ਰਹੇ ਹੋਗੇ ਮੂਹਰੇ ਆਗੂ ਸਾਰੇ, ਜਿੰਨੇ ਵੀ ਆਗੂ ਨੇਗੇ ਡੱਲੇਵਾਲ ਸਾਹਿਬ ਸਾਰੇ ਮੂਹਰੇ ਤੇ ਪਿੱਛੇ ਸਾਰੀ ਸੰਗਤਾਂ ਦੀ ਇਕੱਠ ਤੁਸੀਂ ਦੇਖ ਰਹੇ ਹੋਗੇ, ਤਕਰੀਬਨ ਦੇਖ ਹੀ ਰਹੇ ਹੋ ਕਿੰਨਾ ਇਕੱਠ ਹੈਗਾ। ਉਹਨਾਂ ਦੇ ਨਾਲ ਸੰਗਤ ਪੂਰੀ ਪ੍ਰੋਪਰ ਦੇਖ ਸਕਦੇ ਹੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ, ਸਾਵਧਾਨ ਹੋ ਕੇ ਸਿਰਾਂ ਤੇ ਪੱਗਾਂ, ਸਿਰਾਂ ਤੇ ਪਰਨੇ ਲਪੇਟ ਕੇ ਬੰਨ੍ਹ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਨ।
ਇੱਥੇ ਨਹੀਂ ਹੋਣਾ, ਮੈਂ ਇਹ ਕਹਿ ਦਿੰਦਾ, ਸਭ ਚੱਲ ਜਾਣੇ ਘਰਾਂ ਨੂੰ।
ਵੀਰੇ, ਬਾਬਾ ਜੀ, ਮੇਰੀ ਗੱਲ ਸੁਣੋ, ਸਵੇਰ ਦੇ ਅੱਖਾਂ ਲਾਲ ਹੋ ਗਈਆਂ ਨੇ, ਨਾ ਇਹ ਗਾਹ ਜਾਂਦੇ ਨਾ ਕੁਝ, ਮੁੰਡਿਆਂ ਦੇ ਸੱਟਾਂ ਲੱਗ ਗਈਆਂ ਬਾਬਾ ਜੀ।
ਉਹ ਬਾਬਾ ਜੀ, ਇਹ ਕਿੰਨੇ ਕਿੰਨੇ ਆਪਣੇ ਬੰਦੇ ਫੱਟੜ ਹੋ ਗਏ, ਨਹੀਂ ਤਾਂ ਆਰ ਪਾਰ ਦੀ ਕਰਦੇ ਉਨੇ ਫੱਟੜ ਹੋਣੇ।
ਤਸਵੀਰਾਂ ਦੇਖ ਰਹੇ ਹੋਗੇ ਸੰਭੂ ਬਾਰਡਰ ਦੀਆਂ, ਜੋ ਕਿ ਫੈਸਲੇ ਤੋਂ ਬਾਅਦ ਬਹੁਤ ਤਣਾਅ ਪੈਣੇ ਜਿੱਥੇ ਬੈਰੀਕੇਡ
ਸਤਿ ਸ੍ਰੀ ਅਕਾਲ।
ਜਾ ਰਹੇ ਹੈਗੇ
ਸੰਭੂ ਬਾਰਡਰ ਨੂੰ ਕੂਚ ਕਰਦੇ ਹੋਏ ਅੱਜ।
ਇਧਰੋਂ ਗੈਸ ਥਰੂ ਗੈਸ ਦੇ ਵੀ ਗੋਲੇ ਪ੍ਰੋਪਰ ਦੇਖਣੇ ਸ਼ੁਰੂ ਹੋ ਗਏ।
ਓ ਬਾਈ, ਰਾਹ ਛੱਡ ਦੋ।
ਆ ਪਟਾਕੇ ਵਾਲੇ ਭਜਾਤਾ ਡਰੋਨ। ਡਰੋਨ ਆਂਦਾ ਪਿਆ ਸੀ, ਪਟਾਕੇ ਚਲਾ ਤੇ, ਪਟਾਕੇ ਚਲਾ ਤੇ ਭਜਾ ਕੇ ਲੈ ਗਏ। ਪਹਿਲਾਂ ਚਲਾਈ ਗਏ ਨੇ ਫਿਰ ਉਹ। ਬਸ ਇਹ ਤੇ
ਉਹ ਥੱਲੇ ਲਾਓ ਜਾਂ ਥੱਲੇ ਉਹ ਜ਼ਿਆਦਾ ਨਹੀਂ ਖੜੇ ਹੁੰਦੇ।
ਡਰੋਨ ਭਜਾਇਆ ਪਟਾਕਿਆਂ ਨਾਲ, ਦੀਵਾਲੀ ਦੇ ਨਾਲ।
ਉਹ ਦੇਖ।
ਸਾਲੇ ਨੂੰ ਐ ਬੰਦ ਕਰ ਦਿੰਦੇ ਜਿਵੇਂ ਮੋਮਬੱਤੀ ਨਹੀਂ ਬੰਦ ਕਰੀਦੀ।
ਜਦੋਂ ਬੈ ਗਿਆ ਗੋਲੀਆਂ ਰੱਖੀਆਂ ਨੇ ਗਿੱਲੇ
ਯਾਰ, ਪਾਣੀ ਦੇ ਪਾਈਏ।
ਟਰੈਕਟਰ ਕੋਈ ਲੈ ਗਿਆ ਅੱਗੇ। ਟਰੈਕਟਰ ਆ ਉਧਰ ਜਾਂਦਾ ਪਿਆ।